ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਰਾਤੀ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸ਼੍ਰੀ ਸਿੰਘ ਸਭਾ ਸੀਲੀਗੁੜੀ, ਸੂਬਾ ਵੈਸਟ ਬੰਗਾਲ। ਤੇ ਅੱਜ ਦਾ ਦਿਨ ਆਪਾਂ ਇੱਥੇ ਗੁਰੂ ਘਰੇ ਰੁਕਣਾ ਆ। ਤੇ ਹੁਣ ਪਹਿਲਾਂ ਤਾਂ ਕਰਦੇ ਆ ਦਰਸ਼ਨ ਗੁਰੂ ਘਰ ਤੇ ਆਪ ਜੀ ਨੂੰ ਵੀ ਕਰਵਾਉਂਦੇ ਆ ਜਿੰਨਾ ਹੋ ਸਕਿਆ ਵੀਡੀਓ ਜਰੀਏ। ਤੇ ਰਾਤੀ ਵੀ ਫਤਿਹ ਨਹੀਂ ਤੁਹਾਨੂੰ ਬੁਲਾ ਹੋਈ ਤੇ ਉਹਦੇ ਲਈ ਮਾਫ ਕਰਿਓ ਦਾਸ ਨੂੰ। ਰਾਤੀ ਥੋੜ੍ਹਾ ਜਿਹਾ ਬੁਰਾ ਹਾਲ ਹੋ ਗਿਆ ਸੀ, ਬੁਖਾਰ ਜਿਹਾ ਫੇਰ ਜਕੜ ਲਿਆ ਸੀਗਾ ਤੇ ਫਿਰ ਦਵਾਈ ਦਵਾਈ ਲਿਆ ਕੇ ਖਾਧੀ ਆ। ਤੇ ਹੁਣ ਦਵਾਈ ਲੈਣ ਦੀ ਆਪਾਂ ਪੱਤੇ ਪੱਤੇ ਲੈ ਲਏ, ਇੱਕ ਇੱਕ ਪੱਤਾ, ਚਾਰ ਪੱਤੇ ਲੈ ਲਏ। ਪਿੰਡ ਡਾਕਟਰ ਨੂੰ ਫੋਨ ਕੀਤਾ ਸੀ, ਉਹ ਤੋਂ ਲਿਖਾ ਲਈ ਸੀਗੀ। ਤੇ ਅੱਜ ਆਪਾਂ ਗੁਰੂ ਘਰ ਦਰਸ਼ਨ ਕਰਕੇ ਫਿਰ ਦਿੰਨੇ ਆ ਸੀਲੀਗੁੜੀ ਸ਼ਹਿਰ ਦਾ ਗੇੜਾ ਤੇ ਥੋੜ੍ਹਾ ਜਿਹਾ ਕੰਮ ਆ ਆਪਾਂ ਨੂੰ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰੇ ਹੀ ਦੇਣਾ ਆ ਵੀਡੀਓ ਜਰੀਏ। ਤੇ ਆ ਜਾਓ, ਨਿਕਲਦੇ ਆ ਪਹਿਲਾਂ ਸ਼ਹਿਰ ਵਿੱਚ ਨੂੰ, ਦੇਖਦੇ ਆ ਕਿੱਥੇ ਕਿੱਥੇ ਜਾਣਾ, ਤੁਹਾਡੇ ਨਾਲ ਸਾਂਝਾ ਕਰਦੇ ਜਾਵਾਂਗੇ। ਆਇਓ ਜੀ, ਪਹਿਲਾਂ ਗੁਰੂ ਘਰ ਦਰਸ਼ਨ ਕਰਦੇ ਆ, ਲਵਾਉਣੇ ਗੁਰੂ ਚਰਨਾਂ 'ਚ ਹਾਜ਼ਰੀ। ਆਓ ਸੰਗਤ ਜੀ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ ਜੀ। ਦਾਸ ਨੇ ਹਾਜ਼ਰੀ ਲਵਾ ਲਈ ਹੈ ਵੈਸੇ, ਤੇ ਮੈਂ ਕਿਹਾ ਜੀ ਤੁਹਾਨੂੰ ਵੀ ਦਰਸ਼ਨ ਕਰਵਾ ਦਈਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਦਸੇ ਪਾਤਸ਼ਾਹੀਆਂ ਜੀ, ਧੰਨ ਧੰਨ ਸ੍ਰੀ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ। ਸਭ ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਖੁਸ਼ੀਆਂ, ਸਮੱਤ, ਬੁੱਧੀ, ਬਲ ਤੇ ਸੋਝੀ ਬਖਸ਼ਣੀ। ਸੰਗਤ ਜੀ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਸਿੰਘ ਸਭਾ ਗੁਰੂ ਘਰ ਸੀਲੀਗੁੜੀ, ਸੂਬਾ ਵੈਸਟ ਬੰਗਾਲ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਲਓ ਜੀ, ਘੋੜਾ ਆਪਾਂ ਬਾਹਰ ਕੱਢ ਲਿਆ ਗੁਰਦੁਆਰਾ ਸਾਹਿਬ ਤੋਂ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸੀਲੀਗੁੜੀ। ਤੇ ਆ ਜਾਓ, ਪਹਿਲਾਂ ਹੁਣ ਲੋਕੇਸ਼ਨ ਕੱਢਦੇ ਆ ਇੱਕ ਸਟੋਰ ਦੀ, ਸਾਈਕਲ ਸਟੋਰ ਦੀ।
ਹਾਂਜੀ ਜੀ, ਮੈਂ ਕਿਹਾ ਪਹਿਲਾਂ ਤੁਹਾਨੂੰ ਸ਼ਹਿਰ ਦਾ ਝਾਕਾ ਜਿਹਾ ਮਾੜਾ ਜਿਹਾ ਦਿਖਾ ਦਈਏ ਤੁਰਨ ਤੋਂ। ਇਹ ਗੁਰੂ ਘਰ ਦੇ ਬਿਲਕੁਲ ਨਜ਼ਦੀਕ ਹੀ ਆ। ਆਹ ਬੈਂਕ ਦਾ ਗੁਰੂ ਘਰ ਦੇ ਬਿਲਡਿੰਗ ਦੇ ਵਿੱਚ ਹੀ ਆ। ਤੇ ਗੁਰੂ ਘਰ ਦੇ ਬਾਰੇ ਆਪਾਂ ਤੁਹਾਨੂੰ ਦੱਸਣਾ ਸੀਗਾ, ਜੇ ਕਿ ਸਾਈਕਲਿਸਟ ਭਰਾ ਨੇ ਜਾਂ ਉੱਦਾਂ ਕੋਈ ਬਾਈਕਰ ਜਾਂ ਕੋਈ ਉੱਦਾਂ ਟ੍ਰੇਨ ਦੇ ਵਿੱਚ ਇੱਧਰ ਨੂੰ ਘੁੰਮਣ ਫਿਰਨ ਆਉਂਦਾ ਆ, ਤਾਂ ਗੁਰੂ ਘਰ ਜੀ ਆਪਣੇ ਪਹੁੰਚਣ ਲਈ ਰੇਲਵੇ ਸਟੇਸ਼ਨ ਤੋਂ ਡੇਢ ਕੁ ਕਿਲੋਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਸਿੰਘ ਸਭਾ, ਤੇ ਆਪਣੇ ਸੇਵਕ ਰੋਡ ਆ ਇਹ। ਆਹ ਜਿਹੜਾ ਰੋਡ ਆ ਸੇਵਕ ਰੋਡ ਆ। ਸੇਵਕ ਰੋਡ ਪੁੱਛ ਕੇ ਆ ਜਾਵੇ ਜਾਂ ਆਟੋ ਵਾਲੇ ਨੂੰ ਕਹਿ ਦੇਵੇ ਸੇਵਕ ਰੋਡ ਤੇ ਜਿਹੜਾ ਗੁਰੂ ਘਰ ਆ ਉੱਥੇ ਜਾਣਾ ਆ। ਡੇਢ ਕਿਲੋਮੀਟਰ ਦੀ ਦੂਰੀ ਤੇ ਕਰਕੇ ਪਤਾ ਹੀ ਆ ਸਾਰਿਆਂ ਨੂੰ, ਆਲੇ ਦੁਆਲੇ ਰੇਲਵੇ ਸਟੇਸ਼ਨ ਦੇ ਲਾਗੇ ਛਾਗੇ ਵੀ ਸਾਰਿਆਂ ਨੂੰ। ਤੇ ਰਹਿਣ ਦਾ ਪ੍ਰਬੰਧ ਬਹੁਤ ਵਧੀਆ ਆ, ਤੇ ਪ੍ਰਸ਼ਾਦਾ ਪਾਣੀ ਬਹੁਤ ਰੀਝ ਨਾਲ ਖਿਲਾਉਂਦੇ ਆ ਤੁਹਾਨੂੰ, ਪੂਰੀ ਸੇਵਾ ਕਰਦੇ ਆ ਤੁਹਾਡੀ। ਰਹਿਣ ਦਾ ਪ੍ਰਬੰਧ ਤਾਂ ਬਾਹਲਾ ਹੀ ਵਧੀਆ ਆ, ਕੋਈ ਨਾ ਨਹੀਂ ਕਰਦੇ, ਮਨਾ ਨਹੀਂ ਕਰਦੇ, ਕੋਈ ਨਖਰੇ ਨਹੀਂ ਕਰਦੀ ਪ੍ਰਬੰਧਕ ਕਮੇਟੀ। ਤੇ ਬਾਕੀ ਆ ਕੇ ਵੀ ਤੁਹਾਨੂੰ ਦਿਖਾ ਲਾਂਗੇ ਥੋੜ੍ਹਾ ਬਹੁਤਾ ਗੁਰੂ ਘਰ ਦੇ ਆਲੇ ਦੁਆਲੇ ਬਿਲਡਿੰਗ ਕਿੱਦਾਂ ਬਣੀ ਹੋਈ ਆ। ਆਪਾਂ ਪਹੁੰਚੇ ਆ ਦੁਕਾਨ ਸਰਚ ਕਰਕੇ, ਬਾਈਕ ਐਂਡ ਟਰਾਈ ਸਟੂਡੀਓ। ਤੇ ਇੱਥੇ ਆਉਣ ਦਾ ਕਾਰਨ ਇਹ ਆ, ਸਾਈਕਲ ਤਾਂ ਆਪਣਾ ਉੱਦਾਂ ਸਾਰਾ ਫਿੱਟ ਆ, ਐਨ ਵਧੀਆ ਕੰਮ ਕੀਤਾ ਗੁਹਾਟੀ ਵਾਲੇ ਬੰਦੇ ਨੇ, ਪਰ ਆਪਣੇ ਇਹ ਜਿਹੜੇ ਲੁਧਿਆਣੇ ਵਾਲਿਆਂ ਤੋਂ ਕੰਮ ਕਰਾਇਆ ਸੀ ਉਹਨਾਂ ਨੇ ਆਹ ਨਟ ਡੁਪਲੀਕੇਟ ਪਾਤਾ ਸੀਗਾ, ਓਰੀਜਨਲ ਉਹਨਾਂ ਕੋਲ ਟੁੱਟ ਗਿਆ ਹੋਣਾ ਆ, ਤੇ ਹੇਰਾ ਫੇਰੀ ਕਰਕੇ ਸ਼ੈਤਾਨੀ ਕਰਕੇ ਆ ਕੱਟ ਦਿੱਤਾ ਸੀ। ਇਹਦੇ ਕਾਰਨ ਬਾਟਮ ਬਰੈਕਟ ਖਰਾਬ ਹੋ ਗਈ, ਤੇ ਬਾਟਮ ਬਰੈਕਟ ਖਰਾਬ ਹੋ ਗਈ, ਇਸ ਕਰਕੇ ਮੂਹਰੇ ਪਹਾੜੀ ਪੈਣੀ ਆ, ਤੇ ਪਹਾੜੀ ਚੜ੍ਹਨ ਲਈ ਬਾਟਮ ਬਰੈਕਟ ਪੂਰੀ ਫਿੱਟ ਹੋਣੀ ਚਾਹੀਦੀ ਆ, ਕਿਉਂਕਿ ਹੁਣ ਆਪਣਾ ਸਫ਼ਰ ਪਹਾੜਾਂ ਵੱਲ ਨੂੰ ਹੀ ਆ ਕੱਲ੍ਹ ਤੋਂ। ਇਸ ਕਰਕੇ ਇਹ ਬਾਟਮ ਬਰੈਕਟ ਮੈਂ ਕਿਹਾ ਨਵੀਂ ਪਵਾਉਂਦੇ ਆ, ਤੇ ਉਹ ਵੀ ਪੁੱਛਦੇ ਆ ਜੇ ਓਰੀਜਨਲ ਨਟ ਮਿਲਿਆ ਫੇਰ ਇਹ ਬਾਟਮ ਬਰੈਕਟ ਪਾਉਣੀ ਹੈ, ਓਰੀਜਨਲ ਨਹੀਂ ਮਿਲਿਆ ਤਾਂ ਉਹਨੇ ਉਹ ਵੀ ਖਰਾਬ ਕਰ ਦੇਣੀ ਬਾਟਮ ਬਰੈਕਟ ਨਵੀਂ ਵੀ। ਇਸ ਕਰਕੇ ਪੁੱਛਦੇ ਆ ਜੇ ਦੋ ਹੀ ਚੀਜ਼ਾਂ ਮਿਲ ਜਾਣ। ਆਪਾਂ ਖੁਲ੍ਹਾਇਆ ਸੀਗਾ ਘੋੜਾ, ਤੇ ਉਹ ਜਦੋਂ ਉਹਨੇ ਖੋਲ੍ਹਿਆ ਖੋਲ੍ਹ ਲਿਆ, ਪਹਿਲਾਂ ਤਾਂ ਖੁੱਲ੍ਹਦਾ ਨਹੀਂ ਸੀਗਾ, ਤੇ ਫਿਰ ਕੰਮ ਕਰਨ ਤੋਂ ਬੰਦੇ ਦਾ ਪਤਾ ਲੱਗ ਜਾਂਦਾ ਆ ਕਾਰੀਗਰੀ ਦਾ ਤੇ ਕਿੰਨੀ ਕੁ ਆ। ਤੇ ਉਹ ਇਹਨਾਂ ਕੋਲ ਹੁਣ ਕਹਿੰਦੇ ਹੈ ਨਹੀਂ ਗਾ ਸਕਰੂ ਜਿਹਾ, ਤੇ ਇਸ ਕਰਕੇ ਮੈਂ ਕਿਹਾ ਇੱਦਾਂ ਹੀ ਫਿੱਟ ਕਰ ਦੋ। ਹੁਣ ਡਿਕੈਥਲੋਨ ਵਾਲਿਆਂ ਨੂੰ ਕੀਤਾ ਫੋਨ, ਤੇ ਉੱਥੇ ਪਹੁੰਚ ਕੇ ਦੇਖਦੇ ਹਾਂ ਕੀ ਹੱਲ ਹੁੰਦਾ। ਲਓ ਜੀ, ਘੋੜਾ ਆਪਾਂ ਤੂਫਾਨ ਕੱਢ ਲਿਆ ਦੁਕਾਨ ਤੋਂ ਬਾਹਰ, ਟੀਕਾ ਭਰਾ ਲਿਆ ਆ ਮੋਟਾ ਜਿਹਾ ਮੁਫਤ ਦਾ ਹੀ ਹੋਇਆ ਕੁਛ ਨਹੀਂ। ਤੇ ਹੁਣ ਇੱਕ ਟੀਕਾ ਹੋਰ ਡਿਕੈਥਲੋਨ ਚੋਂ ਭਰਾ ਆਉਂਦੇ ਆ। ਟੀਕਿਆਂ ਭਰਾਉਣ ਦੀ ਆਦਤ ਪੈ ਗਈ ਆ ਜੰਬੋ ਦੀ। ਲਓ ਜੀ, ਪਹੁੰਚ ਗਏ ਆਪਾਂ ਡਿਕੈਥਲੋਨ। ਡਿਕੈਥਲੋਨ ਪਤੰਦਰਾਂ ਨੇ ਬਣਾਇਆ ਬੜਾ ਪੱਧਰੇ ਜੇ ਕੱਢ ਕੇ ਔਰੇ ਥਾਂ, ਸਮਾਂ ਬਹੁਤ ਲੱਗਾ ਆਉਣ ਨੂੰ, ਖੱਜਲ ਬਹੁਤ ਹੋਏ, ਪਰ ਰੌਣਕ ਮੇਲਾ ਪੂਰਾ ਦੇਖ ਲਓ, ਰੌਣਕ ਮੇਲਾ ਤਾਂ ਪੂਰਾ ਆ। ਆ ਇੱਧਰਲੀ ਕਲਾਕਾਰੀ ਗੇਮ।
DecathlonSiliguri ਤੇ ਕਹਿੰਦੇ ਥੋੜਾ ਟਾਈਮ ਲੱਗਣਾ, ਫਿਰ ਦੇਖਦੇ ਆ। ਤੇ ਮੈਂ ਕਿਹਾ ਆਪਾਂ ਜਦ ਤੇ ਸਟੋਰ ਦਾ ਗੇੜਾ ਦੇ ਲੈਂਦੇ ਆ। ਦੇਣਾ ਤਾਂ ਆਪਾਂ ਗੇੜਾ ਹੀ ਆ, ਹੋਰ ਆਪਾਂ ਲੈਣਾ ਲੂਣਾ ਦਾ ਕੀ ਆ, ਕਿਉਂਕਿ ਪੈਸੇ ਬਹੁਤ ਚਾਹੀਦੇ ਆ ਇਸ ਸਟੋਰ 'ਚੋਂ ਸ਼ਾਪਿੰਗ ਕਰਨ ਲਈ। ਆਹ ਆਪਾਂ ਲੈਣੀਆਂ ਸੀਗੀਆਂ ਯਾਰ ਆਹ, ਤੇ ਇਹ ਐਕਸਲ ਸਾਈਜ਼ ਆ, ਖੁੱਲਾ ਆ, ਤੇ ਆਹ ਪਿਆ ਸਮਾਲ ਸਾਈਜ਼ ਐਸ। ਨਾ ਤਾਂ ਇਹਨਾਂ ਕੋਲ ਐਮ ਆ ਤੇ ਨਾ ਐਲ ਆ, ਇਹ ਕਰਕੇ ਇਹਦੀ ਵੀ ਨਹੀਂ ਗੱਲ ਬਣੀ। ਇੱਕ ਆਪਾਂ ਇਹਨਾਂ ਦੀ ਐਪ ਤੇ ਦੇਖੀ ਸੀਗੀ ਆਹ ਟੀ-ਸ਼ਰਟ ਡਿਕੈਥਲੋਨ ਦੀ, ਤੇ ਇਹ ਸਾਈਕਲਿੰਗ ਦੀ ਹੁੰਦੀ ਆ ਇਹ, ਤੇ ਇਹ ਵੀ ਇਹਨਾਂ ਕੋਲ ਹੈ ਨਹੀਂ ਗੀ। ਆਹ ਹੀ ਆ ਕਹਿੰਦੇ ਲੱਗੀ ਉਹ ਆ, ਇਹ ਦੇ ਨਹੀਂ ਸਕਦੇ। ਇੱਕ ਇਹਦੇ ਮੂਹਰੇ ਲਿਖਿਆ ਵੀ ਆ। ਤੇ ਬਾਕੀ ਗੱਲ ਕਰਦੇ ਆ ਵੀ ਲੈ ਤਾਂ ਸਕਦਾ ਆ ਇਹ, ਜੇ ਦੇ ਦੇਣ ਤਾਂ। ਸਾਈਜ਼ ਦੇਖਣਾ ਪੈਣਾ ਪਹਿਲਾਂ, ਫੇਰ ਹੀ ਗੱਲ ਕਰਨ ਦਾ ਫਾਇਦਾ। ਰੁੜਕੀ ਵਾਲਿਆ, ਲੁਧਿਆਣੇ ਵਾਲਿਓ, ਪ੍ਰਭੂ ਸਟੋਰ ਵਾਲਾ ਦਾ ਤੁੱਕਾ ਦਾ ਕੰਮ ਕਰਾਇਆ। ਹਰੇਕ ਸਫ਼ਰ ਦੇ ਵਿੱਚ ਤੁਸੀਂ ਗਾਲਾਂ ਖਾਂਦੇ ਆ, ਆਹ ਚੱਕਰ ਹੀ ਨਹੀਂ ਕੀਤਾ, ਇਹਦੇ ਕਰਕੇ ਬਹੁਤ ਪ੍ਰੋਬਲਮ ਆ ਰਹੀ ਆ। ਤੇ ਮਿਲਿਆ ਮੁਲਿਆ ਤਾਂ ਕੁਛ ਨਹੀਂ ਇੱਥੋਂ, ਜੋ ਪੁੱਛਿਆ ਉਹ ਸਾਈਜ਼ ਨਹੀਂ ਹੈਗੇ। ਤੇ ਹਾਰ ਕੇ ਹੁਣ ਆਹ ਦੋ ਟੀ ਸ਼ਰਟਾਂ ਆ, ਇਹਨਾਂ ਦੇ ਪ੍ਰਿੰਟ ਕਰਾ ਲੈਂਦੇ ਆ ਨਾਂ ਮਨਤੇਜ ਰੁੜਕੀ ਪੰਜਾਬ। ਲਓ ਜੀ, ਆਹ ਚੀਜ਼ ਬਣਾਤੀ ਆ, ਕਿੱਦਾਂ ਲੱਗੀ ਇਹ ਜ਼ਰੂਰ ਦੱਸਿਓ। ਆਪਣਾ ਨਾਂ ਤਾਂ ਚੇਤੇ ਹੀ ਭੁੱਲ ਗਿਆ ਆ, ਹੁਣ ਤਾਂ ਮੁੰਡੇ ਦਾ ਹੀ ਨਾਂ ਚੱਲਦਾ ਸਾਰੀ ਬੱਸੀ, ਆਪਣੇ ਭਜੰਗੀ ਦਾ। ਮੈਂ ਕਿਹਾ ਡਿਕੈਥਲੋਨ ਆ ਕੇ ਬਿਨਾਂ ਟੀਕਾ ਲਵਾਏ ਤੋਂ ਕੋਈ ਮੁੜੇ ਹੀ ਨਹੀਂ ਸਕਦਾ, ਇਹ ਪੱਕੀ ਹੰਡਰਡ ਪਰਸੈਂਟ ਗਰੰਟੀ ਹੁੰਦੀ ਆ ਡਿਕੈਥਲੋਨ ਵਾਲਿਆਂ ਦੀ। ਇਹ ਕਰਕੇ ਆਪਾਂ ਨੂੰ ਵੀ ਛੋਟਾ ਜਿਹਾ ਲਵਾਉਣਾ ਹੀ ਪਿਆ। ਮੈਂ ਕਿਹਾ ਕੁਛ ਮਿਲਿਆ ਤਾਂ ਹੈ ਨਹੀਂ, ਫਿਰ ਦੋ ਟੀ ਸ਼ਰਟਾਂ ਹੀ ਲੈ ਲੈਂਦੇ ਆ। ਤੇ ਹੁਣ ਟੀ ਸ਼ਰਟ ਲੈ ਕੇ ਨਿਕਲਦੇ ਹਾਂ ਡਿਕੈਥਲੋਨ ਚੋਂ ਬਾਹਰ, ਨਹੀਂ ਤਾਂ ਇਹ ਭਰ ਕੇ ਹੀ ਬੈਠੇ ਹੁੰਦੇ ਆ। ਮਾੜਾ ਜਿਹਾ ਪਾਸਾ ਵੱਟਿਆ ਨਹੀਂ ਤੇ ਇਹਨੇ ਟੀਕਾ ਭਰ ਕੇ ਛੱਡਿਆ ਨਹੀਂ। ਨਿਕਲੀਏ ਦਾ ਉਹਦਾ ਰੁੜਕੀ ਵਾਲਾ ਡਿਕੈਥਲੋਨ ਚੋਂ। ਤੇ ਇੱਧਰ ਸ਼ਾਪਿੰਗਾਂ ਚੱਲ ਰਹੀਆਂ। ਚਾਹ ਅੱਜ ਸਵੇਰ ਦੀ ਪੀਤੀ ਸੀਗੀ ਤੇ ਮੈਂ ਕਿਹਾ ਚਾਹ ਪੀਏ। ਚਾਹ ਦੇਖ ਲਓ ਕਿੱਦਾਂ ਸਪੈਸ਼ਲ ਕੱਪੀ, ਤੇ ਪੈਸੇ ਵੀ ਫਿਰ ਸਪੈਸ਼ਲ ਹੀ ਲੈ ਲਏ। ਤੇ ਇੱਧਰ ਨਾਲ ਖਾਵਾਂਗੇ ਹੁਣ ਸੈਂਡਵਿਚ। ਤੂਫਾਨ, ਆਪਾਂ ਨੂੰ ਕੰਮ ਸੀ ਡਿਕੈਥਲੋਨ 'ਚ, ਤੇ ਡਿਕੈਥਲੋਨ 'ਚ ਆਪਣਾ ਕੰਮ ਕੋਈ ਨਹੀਂ ਹੈਗਾ ਬਣਿਆ, ਤੇ ਇੱਥੇ ਆਪਣਾ ਕੰਮ ਕੋਈ ਨਹੀਂ ਹੈਗਾ। ਇਹ ਹੈਗਾ ਆ ਜੀ ਥਾਂ ਦੱਥਾ ਜੋੜਿਆਂ ਲਈ, ਕਬੂਤਰ ਕਬੂਤਰੀਆਂ ਲਈ, ਮੈਨਾ ਤੋਤਿਆਂ ਲਈ। ਜੋੜੇ ਪੂਰੇ ਬੈਠੇ ਆ, ਉਹ ਵੀ ਸਾਹਮਣੇ ਵੀ ਦੇਖ ਲਓ। ਤੇ ਤੂਫਾਨ, ਆਪਣੇ ਵਰਗੇ ਬਾਗੜ ਬਿੱਲਿਆਂ ਲਈ ਨਹੀਂ ਹੈਗੀ ਇਹ ਜਗ੍ਹਾ ਤੂਫਾਨ।
ਪ੍ਰੋਬਲਮ ਥਾ ਬਾਟਮ ਬ੍ਰੈਕਟ ਦਾ। ਲਓ ਜੀ, ਇਹ ਜਿਹੜਾ ਤਾਮ ਝਾਮ ਆ, ਇਹ ਥੋੜਾ ਜਿਹਾ ਸ਼ਾਹੀ ਲੋਕਾਂ ਦਾ ਆ। ਇੱਥੇ ਸਾਰਾ ਕੁਝ ਹੀ ਹੈਗਾ, Decathlon, city centre, ਸੈਂਕੁਅਰ, trend, lifestyle, K F C, McDonald, Starbucks, ਸਾਰੀਆਂ ਤਾਮ ਝਾਮ ਚੀਜ਼ਾਂ ਹੈਗੀਆਂ। ਇਸ ਕਰਕੇ ਇੱਥੇ ਰੌਣਕ ਮੇਲਾ ਲੱਗਾ ਰਹਿੰਦਾ ਆ। ਜੇ ਤਾਂ ਘੁੰਮਣ ਫਿਰਨ ਤਿੰਨ ਚਾਰ ਜਣੇ ਆਏ ਆ ਤਾਂ ਇੱਥੇ ਟਾਈਮ ਬਿਤਾਉਣਾ ਹੋਵੇ ਤਾਂ ਬਹੁਤ ਵਧੀਆ ਜਗ੍ਹਾ ਆ। ਲਓ ਜੀ, ਪਹੁੰਚੇ ਆ ਜੀ ਆਪਾਂ ਹੁਣ ਗੁਰੂ ਘਰ ਤੇ ਸਾਈਕਲ ਆਪਾਂ ਇੱਧਰ ਬੈਕ ਸਾਈਡ ਦੀ ਆ ਗਏ ਆ। ਇੱਧਰ ਦੀ ਇੱਕ ਬੈਕ ਸਾਈਡ ਦੀ ਰਾਹ ਆਉਂਦਾ ਆ ਤੇ ਇਹ ਦਰਬਾਰ ਸਾਹਿਬ ਦੀ ਬਿਲਡਿੰਗ ਆ ਤੇ ਇੱਧਰ ਆ ਸਾਰਾ ਰਹਿਣ ਦਾ ਰੂਮ ਵਗੈਰਾ, ਕਮਰੇ ਵਗੈਰਾ ਆ, ਸਾਰੇ ਕਮਰੇ ਹੀ ਆ ਉੱਪਰ। ਤੇ ਜੇ ਕਿਸੇ ਭੈਣ ਭਰਾ ਨੇ ਰੁਕਣਾ ਹੋਵੇ ਤਾਂ ਜੀ ਆਇਆਂ ਨੂੰ ਆ, ਗੁਰਦੁਆਰਾ ਸਿੰਘ ਸਭਾ ਸਿਲੀਗੁੜੀ। ਤੇ ਇੱਧਰੋਂ ਹੁਣ ਆਪਾਂ ਕੋਲ ਚੱਲਦੇ ਹਾਂ ਆਪਣੇ ਕਮਰੇ 'ਚ ਤੇ ਫਿਰ ਅੱਧਾ ਘੰਟਾ ਕਰਾਂਗੇ ਰੈਸਟ। ਰੈਸਟ ਕਰਕੇ ਫਿਰ ਗੇੜਾ ਦੇਵਾਂਗੇ ਥੋੜ੍ਹਾ ਜਿਹਾ ਬਾਜ਼ਾਰ, ਧਾਮ ਝਾਮ ਜਿਹਾ ਵੀ ਦੇਖਾਂਗੇ। ਬਾਕੀ ਸੜਕਾਂ ਤਾਂ ਦੇਖ ਲਿਆ, ਬਹੁਤ ਰੱਛ ਆ। ਤੇ ਇੱਧਰ ਪ੍ਰਸ਼ਾਦਾ ਪਾਣੀ ਛਕਣ ਨੂੰ ਜੀ, ਸਵੇਰ ਨੂੰ ਵੀ ਤੇ ਸ਼ਾਮ ਨੂੰ ਵੀ ਤੁਹਾਨੂੰ ਦੋ ਹੀ ਟਾਈਮ ਪ੍ਰਸ਼ਾਦਾ ਪਾਣੀ ਛਕਾਉਂਦੇ ਆ। ਤੇ ਇੱਧਰ ਆਪਾਂ ਪੌੜੀਆਂ ਚੜ੍ਹ ਕੇ ਆਪਣਾ ਕਮਰਾ ਆ। ਆ ਚੜ੍ਹਦੇ ਸਾਰੇ ਆਪਣਾ ਕਮਰਾ ਦੋ ਸੌ ਨੌ ਨੰਬਰ ਖੋਲ ਦਿੰਦਾ ਵੀ ਰੁੜਕੀ ਵਾਲਿਆ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਕਮਰੇ 'ਚ, ਗੁਰੂ ਘਰ ਸਿਲੀਗੁੜੀ। ਤੇ ਹੁਣ ਦਵਾਈ ਖਾ ਲਈਏ ਬੁਖਾਰ ਦੀ। ਤੇ ਘੁੰਮਣ ਫਿਰਨ ਤਾਂ ਜੇ ਇੱਥੇ ਦੇਖਣੀ ਹੋਵੇ ਇੱਕ ਚੀਜ਼ ਹੋਰ ਆ, ਬੰਗਲਾਦੇਸ਼ ਦਾ ਬਾਰਡਰ ਵੀ ਆ ਇੱਥੋਂ ਗੁਰੂ ਘਰ ਤੋਂ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਆ ਸਿਰਫ। ਤੇ ਪਰ ਹੁਣ ਸਮਾਂ ਜ਼ਿਆਦਾ ਹੋ ਗਿਆ ਆ, ਤਿੰਨ ਵੱਜ ਗਏ ਆ। ਤੇ ਆਪਾਂ ਸੋਚਿਆ ਸਮਾਨ ਤੱਥਾ ਪੈਕ ਕਰਦੇ ਆ ਤੇ ਘੜੀ ਰੈਸਟ ਕਰਦੇ ਆ, ਬੁਖਾਰ ਬਖੂਰ ਨੂੰ ਕਰਦੇ ਆ ਜਰਾ ਕਹਿਣੇ 'ਚ। ਤੇ ਰਾਤ ਨੂੰ ਮਾੜਾ ਜਿਹਾ ਝਾਕਾ ਤੁਹਾਨੂੰ ਦਿਖਾਲ ਦਿਆਂਗੇ ਬਾਜ਼ਾਰਾਂ ਦਾ ਇੱਥੇ ਸਿਲੀਗੁੜੀ ਦੇ। ਤੇ ਫਿਰ ਕੱਲ੍ਹ ਨੂੰ ਘੋੜਾ ਭਜਾਉਣਾ ਵੀ ਸ਼ੁਰੂ ਕਰਨਾ ਪਹਾੜਾਂ 'ਚ, ਤੇ ਇਸ ਕਰਕੇ ਸਰੀਰ ਨੂੰ ਥੋੜ੍ਹਾ ਜਿਹਾ ਕਹਿਣੇ 'ਚ ਕਰ ਲਈਏ। ਹੁਣ ਅੱਧਾ ਘੰਟਾ ਰੈਸਟ ਕਰ ਲਈਏ ਪਹਿਲਾਂ, ਫੇਰ ਘੁਮਾਉਂਦੇ ਤੁਹਾਨੂੰ ਬਾਜ਼ਾਰ ਸਿਲੀਗੁੜੀ ਦੇ। ਮੈਂ ਕਿਹਾ ਬਾਹਰ ਨੂੰ ਚੱਲੇ ਸੀ, ਥੋੜ੍ਹਾ ਬਹੁਤਾ ਮੈਂ ਕਿਹਾ ਬਾਜ਼ਾਰਾਂ ਨੂੰ ਥੋੜ੍ਹਾ ਬਹੁਤ ਸਮਾਨ ਲੈ ਆਈਏ। ਤੇ ਦੇਖੋ ਜੀ, ਗੁਰੂ ਘਰ ਦੇ ਵਿੱਚ ਹੀ Siliguri Terai Lions Health Centre, Gurdwara Shri Guru Singh Sabha, Guru Nanak Sarani Siliguri, Guru Nanak Sarani.
Charitable trust ਆ ਜੀ, ਬੇਬੀ ਫੀਡਿੰਗ ਜ਼ੋਨ ਤੇ ਟੈਸਟ ਵਗੈਰਾ ਵੀ ਕਾਫੀ ਕੀਤੇ ਜਾਂਦੇ। Get blood your blood test done at your state of the art laboratory. Laboratory ਵਗੈਰਾ ਵੀ ਹੈਗੀ ਆ, ਸੋਹਣੀਆਂ ਸੁਵਿਧਾ ਆ, ਗੁਰੂ ਘਰ ਦੇ ਵਿੱਚ ਹੀ ਆ ਜੀ, ਸਿਲੀਗੁੜੀ ਦੇ ਵਿੱਚ। ਇਹ ਆ ਜੀ ਗੁਰੂ ਘਰ ਦੇ ਵਿੱਚ ਦਫ਼ਤਰ ਪ੍ਰਬੰਧਕ ਕਮੇਟੀ ਦਾ, ਤੇ ਇੱਧਰ ਹੀ ਆਪਾਂ ਆਫਿਸ, ਇੱਥੇ ਰੂਮ ਆਪਾਂ ਨੂੰ ਦਿੱਤਾ ਸੀਗਾ। ਤੇ ਇੱਧਰ ਨਾਲ ਹੀ ਆਪਣੇ ਜੋੜਾ ਘਰ ਆ ਜੀ, ਜੋੜਾ ਘਰ। ਤੇ ਇੱਧਰ ਵਾਸ਼, ਹੱਥ ਵਾ ਸਾਫ਼ ਕਰਕੇ ਧੋ ਕੇ ਗੁਰੂ ਘਰ ਦਰਸ਼ਨ ਕਰਨ ਨੂੰ ਵਾਟਰ ਕੂਲਰ ਲੱਗਾ। ਜਾਣੀ ਕਿ ਸਾਰੀਆਂ ਸਹੂਲਤਾਂ ਆ ਜੀ ਗੁਰੂ ਘਰ ਦੇ ਵਿੱਚ ਜੋ ਸੰਗਤ ਨੂੰ ਚਾਹੀਦੀਆਂ ਹੁੰਦੀਆਂ। ਗੁਰੂ ਘਰ ਦੇ ਦਰਸ਼ਨ ਦਾ ਆਪਾਂ ਤੁਹਾਨੂੰ ਸਵੇਰੇ ਕਰਵਾਈ ਚੁੱਕੇ ਆ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਆਇਓ ਜੀ, ਹੁਣ ਦਿੰਨੇ ਆ ਗੇੜਾ ਮਾੜਾ ਜਿਹਾ ਬਾਹਰ। ਇਹ ਆ ਸ਼ਹਿਰ ਸਿਲੀਗੁੜੀ। ਇਹ ਆ ਜੀ ਇੱਥੇ ਦੀ ਵਿਧਾਨ ਮਾਰਕੀਟ ਤੇ ਹਾਂਗਕਾਂਗ ਮਾਰਕੀਟ। ਤੇ ਸਮਾਨ ਦੱਥਾ ਰੱਖ ਕੇ ਬੈਠੇ ਆ ਸਾਰੇ। ਇਹ ਗੁਰੂ ਘਰ ਤੋਂ, ਆਪਣੇ ਗੁਰਦੁਆਰਾ ਸਾਹਿਬ ਤੋਂ ਸਿਰਫ ਦੋ ਸੌ ਮੀਟਰ ਦੀ ਦੂਰੀ ਤੇ ਆ ਹਾਂਗਕਾਂਗ। ਗਲੀਆਂ ਤਾਂ ਇਦਾਂ ਇੱਥੇ ਪਤਾ ਨਹੀਂ ਲੱਗਦਾ ਜਿੱਦਾਂ ਦਿੱਲੀ ਸਦਰ ਬਾਜ਼ਾਰ ਦੇ ਵਿੱਚ ਉਹੀ ਹਿਸਾਬ ਕਿਤਾਬ ਆ। ਆਹ ਦੇਖੋ ਲਿਖਿਆ ਹਾਂਗਕਾਂਗ ਮਾਰਕੀਟ, ਐਚ ਓ ਦੀ ਟੁੱਟੀ ਹੋਵਾ, ਪਰ ਹਰ ਇੱਕ ਸਮਾਨ ਮਿਲ ਜਾਂਦਾ ਇੱਥੋਂ, ਜੇ ਵੀ ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਆ। ਹੋਰ ਕਦੇ ਬਾਜ਼ਾਰ 'ਚ ਘੁੰਮਣ ਦੀ ਲੋੜ ਨਹੀਂ। ਇਹ ਇੱਥੇ ਦਾ ਤਾਮ ਝਾਮ ਦੇਖ ਕੇ ਹੀ ਪਤਾ ਲੱਗਦਾ। ਰਾਹ ਗਲੀਆਂ ਤਾਂ ਇਦਾਂ ਆ ਵੀ ਗਵਾਚਣ ਵਾਲਾ ਕੰਮ ਆ। ਸਹੀ ਮੈਨੇ ਆਪਾਂ ਤਾਂ ਚੌੜੀ ਚੌੜੀਆਂ ਗਲੀਆਂ ਤੁਰੇ ਫਿਰਦੇ, ਕਿਤੇ ਬਰੀਕ ਬਰੀਕ ਗਲੀਆਂ ਵੀ ਹੈਗੀਆਂ, ਉਧਰ ਨੂੰ ਆਪਾਂ ਵੜੇ ਨਹੀਂ ਹੈਗੇ। ਮੈਂ ਕਿਹਾ ਨਿੱਕੀਆਂ ਨਿੱਕੀਆਂ ਗਲੀਆਂ 'ਚ ਵੀ ਤੁਹਾਨੂੰ ਦੁਕਾਨਾਂ ਦਿਖਾ ਹੀ ਦਿੰਨੇ ਆ। ਲਓ, ਕਹਿਣਾ ਕਿ ਨਿੱਕੀਆਂ ਗਲੀਆਂ 'ਚ ਵੜਿਆ ਹੀ ਨਹੀਂ ਰੁੜਕੀ ਵਾਲਾ। ਆਹ ਲਓ, ਕੰਬਲਾਂ ਦੀਆਂ, ਬੈਗਾਂ ਦੀਆਂ, ਜੋ ਮਰਜ਼ੀ ਲੈ ਲਓ, ਸ਼ੂ ਲੈ ਲਓ। ਸ਼ੂ ਬਹੁਤ ਵਧੀਆ ਵਧੀਆ ਆ, ਆਪਣੇ ਕਾਪੀਆਂ ਜਿਹੜੀਆਂ ਹੁੰਦੀਆਂ ਆ ਓਰੀਜਨਲ ਦੀਆਂ। ਆਹ ਸ਼ੌਂਕ ਤਾਂ ਆਪਣੇ ਮਰੇ ਹੀ ਗਏ ਹੁਣ। ਇੱਧਰ ਲੇਡੀ ਸਮਾਨ ਪਿਆ ਸਾਰਾ, ਉਹਨਾਂ ਦਾ ਸਮਾਨ ਸਾਰਾ ਜਗਾੜਮੈਂਟ ਇਲੈਕਟ੍ਰੋਨਿਕ।
ਮੈਂ ਕਿਹਾ ਦਿਖਾ ਦਈਏ ਤੁਹਾਨੂੰ ਵੀ ਯਾਰ, ਇੱਧਰ ਆਪਣੇ ਕੰਮ ਦਾ ਸਮਾਨ ਵੀ ਪਿਆ ਤੇ ਸਲੀਪਿੰਗ ਬੈਗ ਵੀ ਹੈਗੇ ਆ।
লাস্টে গাড়ির পিছনে বসে বাইন্দে নিয়ে যাবে।
ਇਦਾਂ ਦੇ ਥਾਂ ਤੇ ਵੀਡੀਓ ਬਣਾਉਂਦੇ ਸਮੇਂ ਬਾਅਦ ਜਦੋਂ ਐਡਿਟ ਕਰੀਦੀ ਕੱਟ ਵੱਢ ਬਹੁਤ ਕਰਨੀ ਪੈਂਦੀ ਹੈ, ਕਿਉਂਕਿ ਕਈ ਥਾਂ ਤੇ ਮਿਊਜ਼ਿਕ ਚੱਲਦਾ ਹੁੰਦਾ ਆ, ਮਿਊਜ਼ਿਕ ਆ ਜਾਂਦਾ ਹੈ ਵਿੱਚ। ਹੱਥ 'ਚ ਆਪਣੇ ਫੋਨ ਫੜਿਆ ਦੇਖ ਕੇ, ਵੀਡੀਓ ਬਣਾਉਂਦਾ ਦੇਖ ਕੇ, ਆਹ ਜਿਹੜੇ ਬੰਦੇ ਦੁਕਾਨਾਂ ਵਾਲੇ ਬੈਠੇ, ਇਹ ਤੁਹਾਨੂੰ ਬਹੁਤ ਆਵਾਜ਼ਾਂ ਮਾਰਦੇ ਆ। ਇਹਨਾਂ ਕੋਲ ਸਮਾਨ ਆ ਕਰਕੇ ਨਾ ਫੋਨ ਨਾਲ ਰਿਲੇਟਡ ਟਰਾਈਪੋਡ ਵਗੈਰਾ ਇਦਾਂ ਦਾ ਤਾਮ ਝਾਮ ਜਿਹੜਾ ਫੋਨ ਨੂੰ ਲੱਗਦਾ ਹੁੰਦਾ ਵੀਡੀਓ ਵੀਡੀਓ ਬਲੌਗਿੰਗ ਕਰਨ ਲਈ। ਤੇ ਆਪਾਂ ਕਿਹਾ ਆਪਾਂ ਨੂੰ ਇੰਨੀ ਜਾਣਕਾਰੀ ਨਹੀਂ, ਆਪਾਂ ਤਾਂ ਸਿੱਧੇ ਜਿਹੇ ਆਏ ਆ, ਹੱਥ 'ਚ ਫੋਨ ਫੜ ਕੇ ਜਿੱਦਾਂ ਦੀ ਵੀਡੀਓ ਬਣੀ ਤੇ ਬਣਾ ਲਈ ਭਾਈ, ਇਸ ਕਰਕੇ ਸੌਰੀ ਵੀ ਨਹੀਂ ਖਰੀਦ ਸਕਦੇ। ਆਹ ਜਿਹੜੀਆਂ ਤੁਸੀਂ ਜੈਕਟਾਂ ਦੇਖ ਰਹੇ ਆ, ਇਹ ਸੌ ਸੌ ਰੁਪਏ 'ਚ ਵਿਕਣ ਡਈਆਂ ਆ, ਦੇਖ ਲਓ।
आइए खाली एक सौ करके हंड्रेड करके आइए, खाली एक सौ करके गोटा आइए, जो भी लगा सौ रुपये आइए, आइए सौ रुपये करके लगा दिया जाइए।
ਹਾਂ, ਮੈਂ ਕਿਹਾ ਬਾਜ਼ਾਰ ਘੁੰਮਦੇ ਆ, ਉਹ ਖਾ ਕੇ ਨਹੀਂ ਗਏ ਤਾਂ ਚੰਗਾ ਨਹੀਂ ਲੱਗਦਾ। ਇਸ ਕਰਕੇ ਆਪਣੇ ਕੰਮ ਦੀ ਚੀਜ਼ ਛੱਲੀ ਸੀਗੀ ਤੇ ਛੱਲੀ ਚੱਬਦੇ ਆ ਹੁਣ ਫੇ ਸਿਲੀਗੁੜੀ ਦੀ, ਵੈਸਟ ਬੰਗਾਲ ਦੀ ਛੱਲੀ। ਲਓ ਜੀ, ਗੁਰੂ ਘਰ ਤੋਂ ਮਾਰਕੀਟ ਇੰਨੀ ਕੁ ਦੂਰ ਆ, ਦੇਖ ਲਓ ਗੁਰੂ ਘਰ ਆਪਾਂ ਪਹੁੰਚ ਗਏ ਆ ਤੇ ਗੁਰਦੁਆਰਾ ਸਾਹਿਬ। ਬਈ ਛੱਲੀ ਮੁੱਕ ਗਈ ਉਧਰੋਂ ਤੇ ਇਧਰੋਂ ਆਪਾਂ ਗੁਰੂ ਘਰ ਪਹੁੰਚ ਗਏ, ਇੰਨਾ ਕੁ ਦੂਰ ਆ ਬਸ। ਛੱਲੀ ਖਾਂਦੇ ਖਾਂਦੇ ਹੀ ਬੰਦਾ ਮਾਰਕੀਟ ਪਹੁੰਚ ਸਕਦਾ, ਕਹਿਣ ਦਾ ਮਤਲਬ। Hong Kong market ਤੇ ਰੋਡ ਤੇ ਰੱਛ ਬਹੁਤ ਆ ਯਾਰ, ਇੱਥੇ ਵੀ ਰੋਡਾਂ ਤੇ ਬਹੁਤ ਰੱਛ ਆ, ਪਤਾ ਨਹੀਂ ਜਾਂਦਾ ਕਿੱਥੇ ਨੂੰ ਤੁਰੀ ਹੋ ਆ। ਸੇਵਕ ਰੋਡ ਦੇ ਉੱਤੇ ਆ ਜੀ ਬਿਲਕੁਲ ਗੁਰੂ ਘਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਿਲੀਗੁੜੀ। ਆ ਜਾਓ ਹੁਣ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਹਾਂਜੀ ਜੀ, ਪਹੁੰਚ ਗਏ ਆਪਾਂ ਕਮਰੇ ਆਪਣੇ 'ਚ ਤੇ ਅੱਜ ਦੀ ਵੀਡੀਓ ਕਰਦੇ ਆ ਇੱਥੇ ਆਪਾਂ ਸਮਾਪਤ ਜੀ, ਕਿਉਂਕਿ ਹੁਣ ਥੋੜਾ ਚਿਰ ਮੱਥਾ ਮੁੱਥਾ ਜਿਹਾ ਮਾਰ ਲਈਏ ਨੈੱਟ ਤੇ, ਕਿਉਂਕਿ ਕੱਲ ਨੂੰ ਹੁਣ ਪਹਾੜਾਂ ਨੂੰ ਹੀ ਬੂਥਾ ਆਪਾਂ ਕਰ ਲੈਣਾ ਆਪਣਾ ਰੁੜਕੀ ਵਾਲੇ ਨੇ ਵੀ ਤੇ ਘੋੜੇ ਤੂਫਾਨ ਦਾ ਵੀ, ਤੇ ਦੇਖੀਏ ਕਿੰਨੀ ਕੁ ਚੜ੍ਹਾਈ ਪੈਣੀ ਆ ਤੇ ਕਿੰਨੇ ਕਿਲੋਮੀਟਰ ਕਿੱਥੇ ਤੱਕ ਬਣਦਾ। ਤੇ ਫੇਰ ਕੱਲ ਤੋਂ ਪਹਾੜਾਂ 'ਚ ਘੋੜਾ ਭੱਜੂਗਾ ਆਪਣਾ ਤੂਫਾਨ ਆ। ਤੇ ਬਾਕੀ ਸਰੀਰ ਮਾਹੇ ਵਾਹਿਗੁਰੂ ਦੀ ਮਿਹਰ ਕਰਨ ਵੀ ਕਹਿਣੇ 'ਚ ਹੀ ਰਵੇ, ਫੇਰ ਨਜ਼ਾਰਾ ਵੱਜਣਾ ਆ। ਠੀਕ ਆ ਜੀ, ਮਿਲਦੇ ਆ ਫੇਰ ਕੱਲ ਨੂੰ ਸਵੇਰ ਨੂੰ ਜੀ।
ਪਹਾੜਾਂ ਦੇ ਵਿੱਚ। ਜਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।